ਸੋ ਕੀ ਹਾਲ ਚਾਲ ਆ ਜੀ? ਅੱਜ ਆਪਾਂ ਖਾਵਾਂਗੇ ਕੜੀ। ਕੜੀ 'ਚ ਪਾਉਂਦੇ ਆ ਕੋਫਤੇ, ਕੋਫਤੇ ਪਕੌੜੇ ਕਹਿ ਦਿੰਦੇ ਆ ਕਈ।
ਅਜੇ ਉਦਣ ਬਣਾਈ ਸੀ, ਹਫ਼ਤਾ ਵੀ ਨਹੀਂ ਹੋਇਆ। ਹੁਣ ਤਾਂ ਆਉਣ ਲੱਗ ਗਈ ਹੋਣੀ ਸਮੈਲ।
ਸਮੈਲ ਜਾਂ ਬਣ ਗਈ, ਕੌਲੀ ਭਰਦੀ ਇਹਦੀ ਪਹਿਲਾਂ ਹੀ। ਦੇਖੋ ਤੁਸੀਂ, ਤੜਕੇ 'ਚ ਤੇਲ ਨਾ ਮਾਤਰ ਪਾਉਣਾ ਬਸ। ਮੈਨੂੰ ਪਤਾ ਤਾਂ ਮੇਰੇ ਤੋਂ ਨਹੀਂ ਤਾਂ ਰਹਿ ਹੋਣਾ ਆਥਣ ਤੱਕ। ਉਹ ਤੜਕਾ ਭੁੰਨਿਆ ਪਿਆ, ਛਿੱਲਿਆ ਪਿਆ ਉਹਦੇ ਵਾਸਤੇ, ਚੌਲਾਂ ਵਾਸਤੇ।
11 ਵਜੇ, 11:30 ਲੱਗੇ।
ਫਲੀ ਮਟਰ ਤੇ ਆਹ ਪਿਆਜ਼ ਆਪਣੇ ਘਰ ਦਾ।
ਆਪਾਂ ਕਹਿੰਦੇ ਮਿਹਨਤ ਨਹੀਂ ਲੈਂਦਾ।
ਇੰਨੇ ਕੁ ਚੌਲ ਬਣਾਉਣੇ ਆ।
ਹੁਣ ਬਣਾਉਣੇ ਆ, ਆਥਣੇ ਫਿਰ ਕੁਰਕੁਰੇ ਬਣਨੇ ਆ।
ਹਾਂ, ਇਹ ਦੁਪਹਿਰ ਦਾ ਖਾਣਾ।
ਹੁਣ ਥੋੜ੍ਹੀ ਨਿਬੜਨਾ ਜੀ।
ਇੱਕ ਦਿਨ ਕੀ ਹੋ ਗਿਆ ਬਾਈ, ਤੁਹਾਨੂੰ ਮੈਂ ਦੱਸਦਾ ਨਾ, ਜਿਹੜਾ ਕੱਪੜਾ ਹੁੰਦਾ ਇਹ ਐਦਾਂ ਲੱਗਿਆ ਰਹਿ ਗਿਆ ਕਿਤੇ ਮਾੜਾ ਜਿਹਾ ਐਵੇਂ। ਮਾਪੀ ਤਾਂ ਐਂ ਲਾਈ ਜਾਵੇ, ਪ੍ਰੋਸੈਸ ਨਾ ਕਰੇ, ਮਾੜੇ ਜਿਹੇ ਕੱਪੜੇ ਕਰਕੇ। ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਵੀ ਲੌਕ ਹੋ ਗਿਆ ਇਹ ਇੰਡਕਸ਼ਨ। ਕੜਛੀ ਨਾਲ ਪਾ ਲੈਣ ਤਾਂ।
ਕੜਛੀ ਨਾਲ ਹੌਲੀ ਖੁੱਲੂਗਾ, ਨਾਲੇ ਹੌਲੀ ਹੌਲੀ ਪੈਂਦਾ, ਫਿਰ ਜਾਨੂੰ ਥੱਲੇ ਲੱਗ ਜਾਣਗੇ। ਗਰਮ ਆ, ਕੌਲਾ ਚੱਕ ਲੈਂਦੇ। ਆਪਦੇ ਆਪਦੇ ਤਰੀਕੇ ਕੱਢੇ ਹੋਏ ਨੇ।
ਹਰੇਕ ਦਾ ਬਾਕੀ ਨਾ ਰਸੋਈ ਦਾ ਤਾਂ ਹਰੇਕ ਦਾ ਆਪਦਾ ਤਰੀਕਾ ਹੁੰਦਾ।
ਐ ਸੌਖੀ ਪੈ ਗਈ, ਨਾਲੇ ਡੁੱਲੀ।
ਹਾਂ।
ਲੈ ਹੁਣ ਆਹ ਚੱਕ ਕੇ ਚਾਹੇ ਵਿੱਚ।
ਕੜੀ ਬਣਾਈ ਇਹ ਚ।
ਹੋਰ।
ਤੜਕਾ ਲਾਤਾ ਉਹ ਚ।
ਸਮਾਨ ਤਿਆਰ ਕਰ ਲਿਆ, ਜਾਨੂੰ ਇਹਨੂੰ ਪਾ ਕੇ ਰੱਖ ਦੀ। ਸਮਾਨ ਤਿਆਰ ਕਰ ਲਿਆ। ਇਹ ਚੌਲਾਂ ਦਾ ਜਿਹੜਾ ਇਹ ਚ ਕੁਛ ਪੈਣਾ ਤਾਂ ਉਹਦਾ ਕਿੰਨੀ ਸੋਹਣੀ ਲੱਗਦੀ। ਜੇ ਮੈਂ ਕਹਿੰਦਾ ਰੰਗ ਸੋਹਣਾ ਲੱਗਦਾ ਦੇਖਣ ਨੂੰ, ਫਿਰ ਆਪ ਹੀ ਜੀ ਕਰਿਆ।
ਪਏ ਆਪਾਂ ਕੋਲ ਦੂਏ ਪਕੌੜੇ ਬੜੀਆਂ ਵੀ ਆ, ਪਰ ਉਹ ਆਪਾਂ ਨੂੰ ਵਧੀਆ ਨਹੀਂ ਲੱਗਦੇ। ਤਾਂ ਕਰਕੇ ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗਦੀ, ਆਪਾਂ ਉਹੀ ਪਾਉਂਦੇ ਆ, ਇਹੀ ਵੱਧ ਪਾ ਲਈਦੇ ਆ।
ਘਈਏ ਦੇ ਬਣਾਇਆ ਤੇ ਕੱਦੇ ਨੂੰ ਬਹੁਤ ਟਾਈਮ ਲੱਗਦਾ। ਕੱਦਾ ਬਣਾਉਂਦੇ ਆ।
ਮੈਨੂੰ ਤਾਂ ਐਂ ਤਾਂ ਮਾਂ ਤੂੰ ਸ਼ਿਮਲਾ ਮਿਰਚ ਵੀ ਨਾਲ ਕਹੇਂਗੇ, ਉਹ ਯਾਰ ਉਹ ਲੱਤੀ ਦੀ ਗੋਭੀ।
ਮੈਂ ਸ਼ਿਮਲਾ ਮਿਰਚ ਤਾਂ ਕਈ ਵਾਰ ਬਣਾ ਲਈ।
ਕੱਲੇ ਖਾ ਕੇ ਹਟੇ ਆ, ਪਰ ਭਰਵੀਆਂ ਸ਼ਿਮਲਾ ਮਿਰਚਾਂ। ਤੇ ਬਹੁਤ ਗਰਮੀ ਹੋ ਗਈ ਹੁਣ ਪ੍ਰੋਪਰ। ਧੁੱਪਾਂ ਦੇਖੋ ਬਾਹਰ ਨਿਕਲੀ ਵੀ ਧੁੱਪਾਂ। ਹੁਣ ਤਾਂ ਗਾਹਾਂ ਗਾਹਾਂ ਉਹ ਟਾਈਮ ਆ ਗਿਆ ਜੀ, ਬਸ 10 ਵਜੇ ਤੱਕ ਆਪਦਾ ਕੰਮ ਕਰੋ, 10 ਤੋਂ ਵੀ ਪਹਿਲਾਂ ਫਿਰ ਆਪਦਾ ਐਨ ਕੁੰਡਾ ਲਾਓ, ਅੰਦਰ ਵੜੋ, ਹਨਾ। ਧਨੀਆ ਬਾਅਦ ਚੋਂ ਪਾਉਣਾ?
ਚੀਰਿਆ ਪਿਆ, ਬਾਅਦ ਚ ਪਾਵਾਂਗੇ। ਇਹ ਚ ਮੈਂ ਕੜਛੀ ਉਹ ਕਰ ਦੋ, ਮੈਂ ਚੱਟਿਆ ਮੈਂ ਥੱਲੇ ਹੋਣਾ।
ਵਾਹ, ਸਮੈਲ ਆ ਨਹੀਂ ਰਹੀ ਵਿੱਚ ਕੈਮਰੇ ਦੇ। ਮੈਂ ਤੁਹਾਨੂੰ ਸਮੈਲ ਦਿਖਾਉਂਦਾ ਨਾ। ਜਿਹਨੇ ਸ਼ਾਮ ਨੂੰ ਬਣਾਉਣੀ ਤੀ ਜਾਂ ਕੱਲ੍ਹ ਨੂੰ ਸਵੇਰੇ ਕਹਿੰਦੀ ਪਹਿਲਾਂ, ਫਿਰ ਕਹਿੰਦੀ ਸ਼ਾਮ ਨੂੰ ਚੱਲ। ਆਪਾਂ ਪੰਪ ਪੁੰਪ ਦੇ ਕੇ 10 ਵਜੇ ਹੀ ਤਰਵਾਤੀ।
ਉਹਦੀ ਕਰਕੇ ਤਾਂ ਮੈਂ ਬੈਠੀ ਨਹੀਂ ਹਾਂ, ਜੇ ਬਹਿ ਗਈ ਫੇਰ ਨਹੀਂ ਜੀ ਕਰਨਾ।
ਪਤਾ ਤਾਂ ਮੈਨੂੰ।
ਜੇ ਲੱਗਿਆ ਰਹਿ ਫਿਰ ਕੋਈ ਚੱਕਰ ਨਹੀਂ।
ਅੱਛਾ, ਸੋ ਇਹਦੇ ਵਿੱਚ ਆ ਟਾਈਮ ਦੇਖ ਲਓ, ਲੱਗਿਆ ਚੱਲ ਪਿਆ। ਬਹੁਤ ਮੇਨ ਚੀਜ਼ ਪਾਈ ਹੋਈ ਹੈ ਇਹ 'ਚ, ਧਿਆਨ ਨਾਲ ਦੇਖ ਲਓ ਕੀ ਹੈ ਇਹ 'ਚ। ਪਾਣੀ ਸੁਕਾ ਰਹੀ ਆ ਮਨਪ੍ਰੀਤ ਉਹ 'ਚੋਂ। ਕਚੌਰੀਆਂ ਵਾਲਾ ਤੇਲ। ਕੜ੍ਹੀ ਰੈਡੀ ਆ ਕੜ ਕੜ ਕੇ, ਤਾਂ ਹੀ ਗਾੜ੍ਹੀ ਜਿਹੀ ਹੁੰਦੀ ਆ, ਫਿਰ ਸਵਾਦ ਲੱਗਦੀ ਆ।
ਤਾਂ ਤਿੰਨ ਵਾਰ ਤਾਂ ਮੈਂ ਆ ਪਾਇਆ, ਤਿੰਨ ਵਾਰ ਇਹ 'ਚ ਟਾਈਮ ਲਾਤਾ, ਹੁਣ ਚੌਥੀ ਵਾਰ ਇੱਥੇ ਜਾ।
ਆ ਸਟਾਰਟ ਕਰੀ। ਆਓ ਤੈਨੂੰ ਚਾਰ ਵਾਰ ਰਝਾਉਣੀ ਆ, ਫਿਰ ਇਕੱਠੀ ਹੁੰਦੀ ਆ।
ਉਹ ਜਿੰਨੀ ਮਰਜ਼ੀ ਵਾਰ ਰਝਾ ਲਓ, ਕਈ ਵਾਰ ਕੈੜੀ ਵੀ ਨਹੀਂ ਹੁੰਦੀ, ਪਤਲੀ ਰਹਿੰਦੀ ਹੈ, ਫਿਰ ਵੱਧ ਵੀ ਲੱਗ ਜਾਂਦਾ। ਮੈਂ ਜਿੰਨੀ ਰਿੱਝੀ ਆ ਉਹਦਾ ਕੋਈ ਉਹ ਨਹੀਂ। ਆ ਲੈ, ਐਨ ਪੋਲੇ ਹੋ ਗਏ ਇਹਦੇ ਚ ਪਾ ਕੇ। ਇਹ ਤਾਂ ਜਦ ਮੂੰਹ ਚ ਆਉਂਦਾ ਪਤਾ ਉਧਰ ਨਹੀਂ ਤੁਸੀਂ ਤਾਂ ਖਾਂਦੇ ਹੀ ਨਹੀਂ ਦੀ ਇਹ ਕੋਫਤੇ ਕਦੇ।
ਘਈਏ, ਨਵੇਂ ਘਈਏ ਦੇ ਸਵਾਦ ਬਹੁਤ ਲੱਗਦੇ ਆ ਇਹ। ਹਾਂ, ਵਧੀਆ ਲੱਗਣਗੇ।
ਕੁਝ ਮੈਂ ਟੁਕੜੇ ਕਰ ਦਿੰਦੀ ਹਾਂ, ਫਿਰ ਹੋਰ ਛੋਟੇ ਕਰ ਦਿੰਦੀ ਹਾਂ ਵੀ ਫਿਰ ਨਾਲ ਆ ਜਾਂਦੇ ਆ। ਸਵਾਦ ਲੱਗਦੇ। ਖਾ ਲਓ, ਪਕੌੜੇ ਰੱਖੇ ਆ ਜੇ ਖਾਣੇ ਕਹਿੰਦੇ ਤਾਂ ਫਿਰ ਉਹਨੇ ਰੋਟੀ ਨਹੀਂ ਨਾ ਖਾਣੀ, ਖਾ ਤਾਂ ਲਓ, ਇੱਕ ਅੱਧਾ ਕੁ ਰੱਖ ਦਿਓ ਬਸ ਉਹਨੂੰ।
ਨੂਰ ਖਾ ਲੂ, ਚਲੋ ਕੋਈ ਨਾ, ਖਾ ਲਾਂਗੇ।
ਉਹਦੇ ਕਰਕੇ ਤਾਂ ਹੁਣ ਇੰਨਾ ਮਿਹਨਤ ਮਾਰੀ ਤੇ ਬਸ ਮੈਂ ਸੁੱਟ ਬਸ ਬਸ
ਆ ਵਿੱਚ ਮਾਲ ਪਾ ਦੇਣਾ ਇਹਦੇ।
ਹੋਰ ਚਿੱਟੇ ਜ਼ਿਆਦਾ ਹੋ ਗਏ। ਬਸ ਬਸ
ਲਓ ਜੀ, ਫਲੀ, ਮਟਰ, ਪਿਆਜ਼,
ਬਸ ਮਾੜਾ ਜਿਹਾ ਬਸ।
ਲੂਣ, ਮਿਰਚ, ਮਸਾਲਾ ਬਾਅਦ ਚੋਂ ਪਾਉਣਾ।
ਹੋਰ ਚਿੱਟੇ ਬਣਾਵਾਂਗੇ।
ਹੂੰ
ਹੁਣ ਤਾਂ ਐਂ ਵੀ ਕਦ ਬਣ ਜਾਵੇ।
ਦੇਖੀ, ਹਾਂ, ਸਮੈਲ ਜੀ ਬਹੁਤ ਵਧੀਆ ਆਉਂਦੀ ਆ।
ਬਸ ਧਨੀਆ ਵੀ ਪਾ ਦੇਣਾ ਆਪਾਂ। ਸ਼ੈਫ
ਮਾਸਟਰ ਸ਼ੈਫ।
ਕਿੰਨਾ ਸੋਹਣਾ ਲੱਗਦਾ ਨਾ ਉੱਪਰ ਰੰਗ। ਕਈ ਵਾਰ ਹਲਦੀ ਹੁਲਦੀ ਵੱਧ ਪੈਂਦੀ ਆ, ਹੁਣ ਮੈਂ ਹਿਸਾਬ ਦੀ ਪਾਉਣੀ ਆ ਵੀ ਬਸ ਹੁਣ ਕਲਰ ਵਧੀਆ ਲੱਗੇ।
ਹਲਾ ਦਾ।
ਹੋਰ ਬਸ ਇਹ ਤਾਂ ਕੁਛ ਨਹੀਂ ਹੁੰਦਾ,
ਮੈਂ ਤਾਂ ਧਨੀਆ ਰਲਾਉਣਾ।
ਰਲ ਜਾਣਾ ਤਾਂ ਆਪੇ,
ਸੋ ਲਓ ਫਰੈਂਡਸ, ਕੜ੍ਹੀ ਖਾਣੀ ਆ ਜਾਓ।
ਉਹ ਤਾਂ ਆਪੇ ਰਲ ਜਾਣਾ।
ਆਪਾਂ ਗਲਾਸ ਭਰਾਂਗੇ ਕੜ੍ਹੀ ਦਾ, ਪੀਵਾਂਗੇ।
ਮੈਂ ਤਾਂ ਫੋਨ ਮੈਂ ਰੱਖਦੀ ਮੈਂ ਮਾੜਾ ਜਿਹਾ ਨੂਣ ਪਾਇਆ, ਬਣ ਜੇ ਫਿਰ ਸੇਕ ਲੱਗ ਘੱਟ ਕਰੀ ਹੋਈ ਐ ਨੀ ਲੱਗਦੀ।
ਫਿਰ ਵੱਧ ਕਰਕੇ ਬਣਾ ਕੇ ਪਰੇ ਕਰ।
ਵੱਧ ਫਿਰ ਛਿੱਟੇ ਜ਼ਿਆਦਾ ਪਈ ਜਾਂਦੇ ਆ।
ਹੈਂ?
ਛਿੱਟੇ 'ਚ ਬਸ ਮਾੜਾ ਮੋਟਾ ਹੀ ਸੇਕ ਲੱਗੂਗਾ, ਉਹਦੇ ਵਿੱਚ ਥੋੜਾ ਲੱਗਿਆ ਹੋਇਆ
ਅੱਛਾ।
ਮਾੜਾ ਮੋਟਾ।
ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਆ, ਕੁੱਕਰ ਘੱਟ ਯੂਜ਼ ਕਰਿਆ ਕਰੋ, ਖੁੱਲ੍ਹੇ ਭਾਂਡੇ 'ਚ ਬਣਾਇਆ ਕਰੋ, ਗੈਸ ਦੀ ਪ੍ਰੋਬਲਮ ਨਹੀਂ ਬਣਦੀ ਫਿਰ,
ਫਿਰ ਉਹ ਆ ਦੂਰ ਤੱਕ ਛਿੱਟੇ ਮਾਰੀ ਜਾਂਦੇ, ਮਾੜੀ ਪੱਕ
ਉਹ ਸੌਖਾ ਰਹਿੰਦਾ। ਕਿਵੇਂ?
ਮਹਾਂ ਦੂਰ ਛਿੱਟੇ ਮਾਰੀ ਜਾਂਦੀ ਆ।
ਅੱਛਾ,
ਆਹ ਫਿਰ ਮਟਰ
ਇਹ 'ਚ ਪਾਣੀ ਪਾਉਣਾ ਹੁਣ?
ਨਹੀਂ ਵਿੱਚ ਪਾਉਣਾ।
ਲਓ, ਇੰਨੇ 'ਚ ਪੋਲੇ ਹੋ ਗਏ ਫਲੀ ਮਟਰ, ਤੜਕਾ ਲੱਗ ਗਿਆ। ਨੂਣ ਦਾ ਚਮਚਾ, ਮਸਾਲੇ ਦਾ ਚਮਚਾ, ਥੋੜ੍ਹੀ ਜਿਹੀ ਮਿਰਚ, ਹਲਦੀ ਪਾ ਦਿਓ, ਹਲਦੀ ਵਾਲੇ ਬਣ ਜਾਣੇ ਆ, ਨਹੀਂ ਵਾਈਟ ਬਣ ਜਾਣੇ ਆ।
ਕੜੀ ਨਾਲ ਤਾਂ ਚਿੱਟਾ ਹੀ ਸੋਹਣਾ ਲੱਗਦਾ।
ਹਾਂ, ਸੋ ਹੋਰ ਪਾਣੀ ਪਾਵਾਂਗੇ। ਗਰਮ ਗਰਮ ਇੱਕ ਲੱਸੀ ਵਾਲਾ ਪਨੀਰ, ਇੱਕ ਕੜੀ, ਪਿੰਡਾਂ ਦੇ ਲੋਕਾਂ ਲਈ ਵਰਦਾਨ ਆ।
ਦਿਖਾ ਛੋਟੇ ਕਰਕੇ ਪਾਏ ਹੋਏ ਨੇ ਇਹਦੇ।
ਇਹ ਆਲੂ ਨੇ ਜੀ।
ਬੜੇ ਮੂੰਹ ਚ ਆ ਜਾਂਦੇ, ਬੜੇ ਜੀ ਕੜੀ ਚ ਨਹੀਂ ਸੋਹਣੇ ਲੱਗਦੇ, ਦਾਲ ਸਬਜ਼ੀ ਚ ਸੋਹਣੇ ਲੱਗਦੇ। ਕੜੀ 'ਚ ਤਾਂ ਬਰੀਕ ਬਰੀਕ ਸੋਹਣੇ ਲੱਗਦੇ ਆ। ਬਸ ਬਣ ਗਈ ਇਹ ਤਾਂ ਬਹੁਤ ਇੰਨੀ ਕਿਹੜਾ ਪਈ ਵੀ ਗਾੜੀ ਹੋ ਜਾਣਾ।
ਸੋ ਲਓ, ਕੜੀ ਰੈਡੀ ਆ, ਚੌਲ ਇਹ 'ਚ ਰੈਡੀ ਨੇ, ਪਾ ਦੇ।
ਪਾਵਾਂ? ਬਸ ਵਧੀਆ ਬਣ ਗਈ ਹੁਣ। ਉਹ ਜਿੱਦਾਂ ਰੰਗ ਵਧੀਆ ਲੱਗਦਾ ਦੇਖਣ ਨੂੰ, ਫਿਰ ਤਾਂ ਵਧੀਆ ਹੀ ਬਣ ਜਾਂਦੀ।
ਆਹ ਕੀ ਰੱਖਿਆ ਹੋਇਆ ਕੱਢ ਕੇ?
ਕਿੱਥੇ?
ਆਹ।
ਇਹ ਤਾਂ ਪਤਾ ਨਹੀਂ, ਮੰਮੀ ਦਾ ਹੀ ਆ ਕੁਛ। ਉਹ ਆ ਪਤਾ ਨਹੀਂ ਕੀ ਉਹ ਰਾਤ।
ਸੋ ਕੜੀ ਬਣ ਗਈ, ਚੌਲ ਬਣ ਜਾਣੇ ਆ, ਟਾਈਮ ਲੱਗਿਆ ਹੋਇਆ।
ਪਕੌੜੇ ਹਿਸਾਬ ਦੇ ਰੱਖੀ, ਤਰੀ ਰੱਖੀ, ਜ਼ਿਆਦਾ ਨਹੀਂ ਕੁੜ।
ਪਤਾ।
ਹੋਰ ਪਾ ਦੇ ਇੱਕ ਕੜਛੀ ਬਸ।
ਕੜਛੀ ਧੋ ਕੇ ਰੱਖ ਲੈਣੀ ਆ, ਫਿਰ ਉਹਦੇ ਵਿੱਚ ਹੋਰ ਆਈ ਜਾਂਦੀ।
ਚਲੋ ਜੀ ਫਰੈਂਡਸ, ਆਪਾਂ ਚੱਲੀਏ ਅੰਦਰ। ਸੋ ਵਾਓ, ਸਮੈਲ ਬਹੁਤ ਵਧੀਆ ਲੱਗਦੀ ਆ।